ਬਹੁਤ ਹੀ ਅਹਿਮ ਮੁੱਦੇ ਜਿਹੜੇ ਨੇ, ਵਿਸ਼ੇਸ਼ ਤੌਰ ਜੋ ਸਾਡੇ ਕਿਸਾਨ ਵੀਰਾਂ ਨਾਲ ਹਰਿਆਣੇ ਦੇ ਬਾਰਡਰਾਂ ਤੇ ਹੋ ਰਿਹਾ ਹੈ, ਇੱਕ ਦਾ ਕਤਲ ਹੋ ਚੁੱਕਿਆ ਹੈ, ਛੇ ਸੱਤ ਹੋਰ ਸ਼ਹੀਦ ਹੋਏ ਨੇ, ਤਿੰਨ ਸੌ ਤੋਂ ਵੱਧ ਗੋਲੀਆਂ ਤੇ ਫੱਟੜ ਹੋਏ ਨੇ। ਪੰਜਾਬ is under siege ਤੇ ਸਾਡਾ ਮੁੱਖ ਮੰਤਰੀ ਗੋਡੇ ਟੇਕ ਕੇ ਚੀਫ ਮਿਨਿਸਟਰ ਦਾ ਵਿਚੋਲਾ ਬਣਿਆ ਬੈਠਾ। ਮੈਨੂੰ ਬਹੁਤ ਅਫਸੋਸ ਨਾਲ ਇਹ ਗੱਲ ਕਹਿਣਾ ਪੈਂਦਾ, ਸਾਨੂੰ ਬਹੁਤ ਅਫਸੋਸ ਹੈ। ਅਸੀਂ ਪੰਜਾਬ ਦੇ ਹਰ ਵਰਗ, ਵਿਸ਼ੇਸ਼ ਤੌਰ ਸਾਡੇ ਦਲਿਤ ਵਰਗ, ਸਾਡੀਆਂ ਪਛੜੀਆਂ ਸ਼੍ਰੇਣੀਆਂ, ਸਾਡੀਆਂ ਮਾਤਾਵਾਂ ਤੇ ਭੈਣਾਂ, ਸਾਡੇ ਨੌਜਵਾਨ ਬੱਚੇ, ਸਾਡੀ ਕਿਸਾਨੀ, ਸਾਡੇ ਖੇਤ ਮਜ਼ਦੂਰ, ਸਾਡੇ ਵਪਾਰੀ ਜਿਹੜੇ ਨੇ, ਸਾਡੇ ਦੁਕਾਨਦਾਰ ਜਿਹੜੇ ਨੇ, ਇਹਨਾਂ ਦੇ ਸਾਰੇ ਮੁੱਦੇ ਚਾਰ ਸਪੀਕਰ ਲਿਸਟਡ ਸੀ, ਜਿਹਦੇ ਵਿੱਚ ਸਾਰਿਆਂ ਪਹਿਲੇ ਮੇਰੀ ਵਾਰੀ ਸੀ as leader of the opposition, ਫਿਰ ਸਾਡੇ ਪ੍ਰਧਾਨ raja warring ਜੀ ਦੀ, ਫਿਰ ਸਰ ਸੁਖਜਿੰਦਰ ਸਿੰਘ ਰੰਧਾਵਾ ਜੀ ਦੀ, ਫਿਰ ਸੁਖਵਿੰਦਰ ਸਿੰਘ ਕੋਟਲੀ ਸਾਹਿਬ ਦੀ। ਤੇ ਸਾਰਿਆਂ ਨਾਲੋਂ ਵੱਡਾ ਸਾਨੂੰ ਅਫਸੋਸ ਕੀ, ਇੱਕ ਸੋਚੀ ਸਮਝੀ ਸਾਜ਼ਿਸ਼ ਅਧੀਨ ਮੁੱਖ ਮੰਤਰੀ ਸਵੇਰੇ ਇੱਕ ਲਿਫਾਫਾ ਲੈ ਕੇ ਆਂਦਾ, ਲਿਫਾਫਾ ਉਸੇ ਟਾਈਮ ਬੰਦ ਲਿਫਾਫਾ ਇੱਕ ਮੈਸੇਂਜਰ ਨੂੰ, ਵਿਧਾਨ ਸਭਾ ਦੇ ਸਟਾਫ ਦੇ ਮੈਂਬਰ ਨੂੰ ਕਹਿੰਦਾ ਕਿ ਸਪੀਕਰ ਸਾਹਿਬ ਦੇ ਕੋਲ, ਮਾਰਸ਼ਲ ਨੂੰ ਕਹਿੰਦਾ ਪੇਸ਼ ਕਰੋ। ਫੇਰ ਕਿਹਾ ਜਾਂਦਾ ਲਿਫਾਫਾ ਖੋਲੋ ਜੀ, ਮੈਂ ਇੱਕ ਇਹੋ ਜਿਹੀ ਚੀਜ਼ ਲੈ ਕੇ ਆਂਦੀ ਹੈ ਜਿਹੜੀ ਪਚੱਤਰ ਸਾਲਾਂ ਵਿੱਚ ਹਿੰਦੁਸਤਾਨ ਦੀ ਕਿਸੇ ਵਿਧਾਨ ਸਭਾ 'ਚ ਕਿਸੇ ਮੁੱਖ ਮੰਤਰੀ ਨੇ ਇਹੋ ਜਿਹਾ ਟੋਕਨ ਆਪਣੇ ਸੂਬੇ ਨੂੰ ਪਿਆਰ ਦਾ ਨਹੀਂ ਪੇਸ਼ ਕੀਤਾ ਹੋਣਾ। ਇਹ ਸੋਚਿਆ ਕਿ ਕੋਈ ਕੋਈ ਵੱਡੀ ਅੱਜ ਅਨਾਉਂਸਮੈਂਟ ਹੈ ਸ਼ਾਇਦ ਬਜਟ ਤੋਂ ਪਹਿਲੇ ਕਰਨ ਲੱਗੇ ਨੇ, ਹੋ ਸਕਦਾ ਸਾਡੀਆਂ ਨੌਜਵਾਨ ਬੱਚੀਆਂ ਭੈਣਾਂ ਜਿਨ੍ਹਾਂ ਨੂੰ ਹਜ਼ਾਰ ਰੁਪਈਆ ਮਹੀਨਾ ਕਿਹਾ ਸੀ, ਜਾਂ ਓਲਡ ਪੈਨਸ਼ਨ ਸਕੀਮ ਸਾਡੇ ਵਪਾਰ ਜਿਹੜੇ ਸਾਡੇ ਸਰਕਾਰੀ ਮੁਲਾਜ਼ਮ ਹੈ ਸ਼ਾਇਦ ਉਹਨਾਂ ਦੀ ਕੋਈ ਨਾ ਕੋਈ ਐਲਾਨ ਕਰਨ ਵਾਸਤੇ ਆਣਗੇ। ਤੇ ਅਸੀਂ ਵੇਖਿਆ ਕੀ ਕਿ ਜਦੋਂ ਲਿਫਾਫਾ ਖੋਲ੍ਹਿਆ, ਸਪੀਕਰ ਸਾਹਿਬ ਸੰਧਵਾਂ ਸਾਹਿਬ ਨੇ ਇੱਕ ਜੰਦਰਾ ਕੱਢ ਲਿਆ ਤੇ ਦੋ ਚਾਬੀਆਂ ਕੱਢ ਲਈ। ਐਡਾ ਕੋਝਾ ਮਜ਼ਾਕ। ਅਸੀਂ ਪੁੱਛਿਆ ਸਪੀਕਰ ਸਾਹਿਬ ਨੂੰ, ਸੀਐਮ ਸਾਹਿਬ ਉੱਠ ਕੇ ਕਹਿਣ ਲੱਗੇ ਕਿ ਗੱਲ ਇਸ ਤਰ੍ਹਾਂ ਜੀ, ਵਿਪਕਸ਼ ਨੂੰ ਗੱਲ ਸੁਣਨ ਦੀ ਆਦਤ ਨਹੀਂ, ਤੁਸੀਂ ਕਿਰਪਾ ਕਰਕੇ ਵਿਧਾਨ ਸਭਾ ਦੇ ਸਟਾਫ ਨੂੰ ਕਹੋ ਕਿ ਦੋਨੋਂ ਦਰਵਾਜ਼ਿਆਂ ਨੂੰ ਤਾਲਾ ਲਾ ਦਿਓ ਤੇ ਓਨਾ ਚਿਰ ਨਹੀਂ ਉੱਠਣਾ ਜਿੰਨਾ ਚਿਰ ਮੇਰੀ ਸਾਰੀ ਗੱਲ ਨਹੀਂ ਸੁਣਨੀ। ਤੁਸੀਂ ਵੇਖੋ, ਅਸੀਂ ਕੋਈ ਬੰਧੂ ਮਜ਼ਦੂਰ ਹਾਂ? ਇੰਨਾ ਵੱਡਾ ਘਾਣ ਪਾਰਲੀਮੈਂਟਰੀ ਪ੍ਰੈਕਟਿਸਿਸ ਦਾ, ਪਾਰਲੀਮੈਂਟਰੀ ਸਿਸਟਮ ਦਾ, ਤੇ ਇੰਨਾ ਮੈਂ ਸਮਝਣਾ ਬਿਲਕੁਲ ਹੀ ਕਮਜ਼ੋਰ ਸਪੀਕਰ ਜਿਹੜਾ ਅਜੇ ਤੱਕ ਅਸੀਂ ਇਤਿਹਾਸ 'ਚ ਨਹੀਂ ਵੇਖਿਆ।
ਅਗਲਾ ਤੁਸੀਂ ਵੇਖੋ ਜਿਹੜਾ ਇਹਨਾਂ ਨੇ ਬਦਲਿਆ, ਬਕਾਇਦਾ ਤੌਰ ਨਾ ਕਿਸੇ ਦੀ ਇਜਾਜ਼ਤ ਲਈ ਉਸੇ ਟਾਈਮ ਅਨਾਉਂਸਮੈਂਟ ਕੀਤੀ ਕਿ ਜਿਹੜਾ ਪਹਿਲੇ ਕੁਐਸਚਨ ਆਨਸਰ ਹੈ, ਆਵਰ ਹੈ, ਉਹਨੂੰ ਅਸੀਂ ਬਾਅਦ ਦੇ ਵਿੱਚ ਕਰਾਵਾਂਗੇ। ਜ਼ੀਰੋ ਆਵਰ ਪੋਸਟਪੋਨ ਕਰ ਦਿੱਤਾ, ਕੁਐਸਚਨ ਆਵਰ ਪੋਸਟਪੋਨ ਕਰ ਦਿੱਤਾ। ਤੇ ਮੁੱਖ ਮੰਤਰੀ ਜਿਹੜੀਆਂ ਕਨਵੈਨਸ਼ਨਸ ਨੇ ਹਰ ਅਸੈਂਬਲੀ ਦੀਆਂ, ਹਰ ਪਾਰਲੀਮੈਂਟ ਦੀਆਂ, ਜਿਹੜਾ ਲੀਡਰ ਆਫ the house ਹੁੰਦਾ, ਉਹ ਕਿਸੇ ਬਹਿਸ ਦੇ ਵਿੱਚ ਵੀ ਸਾਰਿਆਂ ਨੂੰ ਅਖੀਰਲਾ ਸਪੀਕਰ ਹੁੰਦਾ। ਐਂਡ ਚੀਫ ਮਿਨਿਸਟਰ ਨੇ ਉੱਠ ਕੇ ਬਿਨਾਂ ਸਾਡੀ ਸਹਿਮਤੀ ਲਈ ਬਾਕੀ ਪੋਲੀਟੀਕਲ ਜਮਾਤਾਂ ਦੀ, ਸਪੀਕਰ ਸਾਹਿਬ ਨੇ ਚੀਫ ਮਿਨਿਸਟਰ ਨੂੰ ਕਿਹਾ ਤੁਸੀਂ ਆਪਣਾ ਭਾਸ਼ਣ ਸ਼ੁਰੂ ਕਰ ਲਓ। ਉੱਥੇ ਤੁਸੀਂ ਬੇਹੂਦਾ ਇਸਤੇਮਾਲ ਕੀਤੇ ਗਏ ਸ਼ਬਦ ਸਾਰਿਆਂ ਵਾਸਤੇ ਤੁਸੀਂ ਵੇਖਿਆ, ਕਨਵੈਨਸ਼ਨਸ ਤੋੜੀਆਂ, ਬੇਹੂਦਾ ਇਸਤੇਮਾਲ ਕੀਤੇ ਗਏ ਸ਼ਬਦ। ਸਾਨੂੰ ਸਾਰਿਆਂ ਨਾਲੋਂ ਵੱਡਾ ਕਸ਼ਟ ਤੇ ਤਕਲੀਫ ਇਸ ਗੱਲ ਦੀ, ਹਰ ਅਸੈਂਬਲੀ ਦੇ ਵਿੱਚ ਤੁਸੀਂ ਵੇਖਿਆ ਜਦੋਂ ਇਹ ਵੀ congress ਦੀ ਸਰਕਾਰ ਸੀ ਤੇ ਆਮ ਆਦਮੀ ਪਾਰਟੀ ਆਪੋਜੀਸ਼ਨ ਵਿੱਚ ਸੀ, ਇਹ ਵੀ ਆਪਣੀ ਪ੍ਰਦਰਸ਼ਨ ਕਰਦੀ ਸੀ, ਇਹ ਬਕਾਇਦਾ ਤੌਰ ਸਾਡੇ ਹੱਕ ਹਕੂਕ 'ਚ। ਪਰ ਸਾਰਿਆਂ ਨਾਲੋਂ ਅਫਸੋਸਨਾਕ ਗੱਲ ਜਿਹੜਾ ਹੁਣ ਸਾਨੂੰ ਵਾਕਆਊਟ ਕਰਕੇ ਆਣਾ ਪਿਆ ਕਿ ਇਹਨਾਂ ਨੇ ਇੱਕ ਮੇਰੇ ਦਲਿਤ ਕੁਲੀਗ ਨੂੰ, ਮੇਰੇ ਐਸਟੀਮਡ ਕੁਲੀਗ ਨੂੰ, ਸਰ ਸੁਖਵਿੰਦਰ ਸਿੰਘ ਕੋਟਲੀ ਸਾਹਿਬ ਆਦਮਪੁਰ ਦੇ ਸਾਡੇ ਐਮਐਲਏ ਮੇਰੇ ਸੱਜੇ ਹੱਥ ਖੜੇ ਨੇ, ਉਹਨਾਂ ਨੇ ਜਦੋਂ ਇਹਨਾਂ ਦੇ ਇੱਕ ਐਮਐਲਏ ਨਿਹਾਲ ਸਿੰਘ ਵਾਲੇ ਹਲਕੇ ਤੋਂ ਬਿਲਾਸਪੁਰ ਸਾਹਿਬ ਗੱਲ ਕਰ ਰਹੇ ਸੀ ਗਵਰਨਰ ਦੇ ਐਡਰੈਸ ਤੇ, ਉਦੋਂ ਇਹਨਾਂ ਨੇ ਮੰਗ ਕੀਤੀ, ਭਗਵੰਤ ਮਾਨ ਜੀ ਤੁਸੀਂ ਤੁਹਾਡੀ ਪਾਰਟੀ ਨੇ ਤਾਂ ਤੁਸੀਂ ਵਾਅਦਾ ਕੀਤਾ ਸੀ ਕਿ ਅਸੀਂ ਦਲਿਤ ਵਰਗ ਦਾ ਡਿਪਟੀ ਚੀਫ ਮਿਨਿਸਟਰ ਬਣਾਵਾਂਗੇ ਤੇ ਦੱਸੋ ਕਦੋਂ ਕਿਰਪਾ ਕਰੋਗੇ। ਜਦੋਂ ਪੰਜ ਸੱਤ ਵਾਰ ਇਹਨਾਂ ਨਾਅਰਾ ਲਾਇਆ, ਭਗਵੰਤ ਮਾਨ ਜੀ ਨੇ ਆਪਣੇ ਨਾਲ ਦੇ ਕੁਲੀਗ ਨੂੰ ਗੱਲ ਕਹੀ ਤੇ ਸਾਡੇ ਵੀ ਇੱਕ ਸਾਥੀ ਨੂੰ ਖਲੋਤਿਆਂ ਨੂੰ ਆਵਾਜ਼ ਮਾਰ ਕੇ ਕਹੀ ਕਿ ਮੈਨੂੰ ਲੱਗਦਾ ਇਹਨੂੰ ਦੌਰਾ ਪੈ ਰਿਹਾ, ਇਹਨੂੰ ਛਿੱਤਰ ਸੰਘਾਓ ਤੋਂ ਜੁੱਤੀ ਸੰਘਾਓ। ਕਹਿਣ ਦਾ ਮਤਲਬ ਇਹ ਸੀ ਕਿ ਜੁੱਤੀ ਸੰਘਾਓ। ਇੱਕ ਦਲਿਤ ਭਰਾ ਵਾਸਤੇ, ਇੱਕ member of the esteemed house ਵਾਸਤੇ ਇਸ ਕਿਸਮ ਦੀ ਗੱਲ ਕਹਿਣੀ ਮੈਂ ਸਮਝਣਾ ਬਹੁਤ ਅਫਸੋਸਨਾਕ ਹੈ। ਅਸੀਂ ਅੱਜ ਮੰਗ ਕਰਨੇ ਕਿ ਭਗਵੰਤ ਮਾਨ ਤੂੰ ਤੇ ਗੁਰੂਆਂ ਪੀਰਾਂ ਪੈਗੰਬਰਾਂ ਦੀ ਜਿਹੜੇ ਦਸੇ ਪਾਤਸ਼ਾਹਾਂ ਦਾ ਜਿਹੜਾ ਫਲਸਫਾ ਹੈ ਸਾਡਾ, ਮਾਨਸ ਕੀ ਜਾਤ ਸਭ ਏਕ ਹੀ ਪਛਾਨ, ਤੂੰ ਇੱਕੋ ਵਾਰ ਦੇ ਵਿੱਚ ਇੰਨਾ ਤੇਰੇ ਦਿਮਾਗ ਦੇ ਵਿੱਚ ਨਸ਼ਾ ਚੜ੍ਹ ਗਿਆ ਚੀਫ ਮਿਨਿਸਟਰੀ ਦਾ ਕਿ ਤੈਨੂੰ ਰੱਬ ਹੀ ਭੁੱਲ ਗਿਆ। ਤੂੰ ਪੰਜਾਬ ਦੀ ਸੰਸਕ੍ਰਿਤੀ, ਪੰਜਾਬ ਦੀਆਂ ਕਦਰਾਂ ਕੀਮਤਾਂ ਭੁੱਲ ਗਿਆ। ਇੱਕ ਆਪਣੇ ਐਸਟੀਮਡ ਕੁਲੀਗ ਨੂੰ ਜਿਹਨੇ ਬੜੀ ਨਰਮਾਈ ਦੇ ਵਿੱਚ ਤੈਨੂੰ ਬੇਨਤੀ ਕੀਤੀ ਕਿ ਚੀਫ ਮਿਨਿਸਟਰ ਸਾਹਿਬ ਤੁਸੀਂ ਡਿਪਟੀ ਸੀਐਮ ਇੱਕ ਦਲਿਤ ਲੈਣਾ ਸੀ, ਕਦੋਂ ਲਓਗੇ? ਤੇ ਤੁਸੀਂ ਇਹੋ ਜਿਹੀ ਸ਼ਬਦਾਵਲੀ ਇੱਕ ਦਲਿਤ ਭਰਾ ਵਾਸਤੇ। ਅਸੀਂ ਹਾਊਸ ਦਾ ਬਾਈਕਾਟ ਕਰਕੇ ਆਏ ਹਾਂ।